ਇਧਰ ਦੇਖੋ ਜੀ ਬਲੀ ਸੋ ਨਿਹਾਲ ਸੋ ਨਿਹਾਲ ਆਮ ਆਦਮੀ ਸਾਡੇ ਦੇਸ਼ ਦੇ ਭਾਈ ਡਾਕਟਰ ਵੀ ਹੋਣਾ ਹੈ ਮਾਈ ਉਹ ਖਮੀਰ ਉਹ ਮੋਰ ਜੀ ਬੈਠੇ ਬੈਠੇ ਦੱਸ ਗਏ ਅਸੀਂ ਉਹ ਕੰਮ ਕਰਦੇ ਆਂ ਜਿਹੜੇ ਪਈਆਂ ਸੱਤਾਰਾ ਹਜ਼ਾਰ ਰੁਪਏ ਦਾ ਮਾਈਕ ਹੈ ਮਾਈਕ ਨਹੀਂ ਦੱਸਣਾ ਦਿੰਦੇ ਈ ਇਨਸ਼ਾ ਅਸਾਬ ਜਿਹੜੇ ਥੋੜੇ ਪਿੱਛੇ ਰੱਖੇ ਇਹਨਾਂ ਤੇ ਬਹੁਤ ਵਾਹਰ ਹੈ ਕਿਉਂਕਿ ਅਸਾਬ ਸਾਹਿਬ ਤੇ ਵੀ ਜਾ ਰਹੇ ਨੇ ਜਿਹੜਾ ਕੰਮ ਵੀ ਨਮਾਜ਼ ਹੈ ਉਹ ਤਾਂ ਦੇ ਹੀ ਬਣਾਉਂਦੇ ਜਿਹਦੇ ਅਸੀਂ ਆਏ ਇਹ ਨਸਲਤ ਹਮੇਂ ਇਹ ਨਹੀਂ ਆ ਪਈ ਬਸ ਕਰਾ ਦੇ ਕੰਮ ਬਿਕਣਾ ਹੀ ਹੋ ਕਰ ਉਹ ਸਿੱਧ ਕਰਕੇ ਰੋਵੇ ਆ ਖੁਸ਼ਾ ਸਾਹਿਬ ਦੀ ਰਾਹੀ ਕਰਦੇ ਆ ਉਹ ਵੀ ਖੁਸ਼ਾ ਸਾਹਿਬ ਦੀ ਅਸੀਂ ਇਸ ਗੱਲ ਨੂੰ ਲਈ ਵੀ ਨਹੀਂ ਇਹ ਇਹਦੇ ਨਾਲ ਬਹੁਤ ਵਧੀਆ ਬੰਦਾ ਜੋ ਬੇਸ਼ਾਨ ਜਿਆਦ ਤੇ ਇਹ ਵੀ ਇਹ ਹੋਣੇ ਗਏ ਅਸੀਂ ਸਾਰੇ ਇਹਨਾਂ ਕਰਨਾ ਉਹਨਾਂ ਦੇ ਟੇਲ ਉਨ ਕਿਰਨ ਪ੍ਰੋਮੋਸ਼ਨ ਦੇ ਸਬੰਧ ਵਿੱਚ ਠੀਕ ਹੈ ਠੀਕ ਸਾਰੇ ਜਿੰਨੇ ਸਾਡੇ ਸਟਾਫ ਨੇ ਤੇ ਸਾਡੇ ਸਟਾਫ ਤੇ ਸਾਡੇ ਕਾਮਕਾਰ ਕਰਨ ਵਾਸਤੇ ਇੱਕ ਪੂਰੀ ਟੀਮ ਇਹ ਦੀਨ ਜਿੱਥੇ ਖੋਸਾ ਸਾਹਿਬ ਦੇ ਨਾਲ ਠੀਕ ਹੈ ਅੱਜ ਦਾ ਵਾਲ ਜੁਗ ਲਵਨ ਕੇਜਲੀ ਵਾਲਦੀ ਸਤਿਕਾਰਯੋਗ ਮੰਤਰੀ ਪੰਜਾਬ ਜੁਗਤ ਮਾਨ ਸਾਹਿਬ ਅਮਨ ਅਲੋੜਾ ਜੀ ਜਿਨ੍ਹਾਂ ਨੇ ਸਾਡੀ ਜ਼ਿਲ੍ਹਾ ਪ੍ਰਧਾਨ ਭਾਈ ਗੁਰਤੇਜ ਖੋਸਾ ਜੀ ਨੂੰ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਵਜੋਂ ਨਵਾਦਿਆ ਹਰੇ ਆਮ ਘਰਾ ਦੇ ਜਿਹੜੇ ਮਨ ਨੇ ਆਮ ਪਰਿਵਾਰਾਂ ਜੋ ਉੱਠ ਕੇ ਨੇ ਉਹਨਾਂ ਨੂੰ ਇੱਕ ਦੀਆਂ ਜ਼ਿੰਮੇਵਾਰੀਆਂ ਦਿੰਦੀਆਂ ਨਹੀਂ ਤਾਂ ਵੱਡੇ ਪਰਿਵਾਰਾਂ ਦੇ ਰਾਜਨੀਤਿਕ ਪਿਛੋਕੜ ਵਾਲੇ ਲੋਕ ਨੇ ਜਿਹੜੇ ਨਾ ਉਹਦਿਆਂ ਦੇ ਕਾਗਜ਼ ਰਹਿ ਨੇ ਇਹ ਗੱਲ ਇੱਕ ਸੱਚਾਈ ਆ ਵੀ ਜਿਹੜੇ ਲੋਕ ਸੋਨੇ ਦਾ ਚਮਚਾ ਮੂੰਹ ਚ ਲੈ ਕੇ ਜਾਂਦੇ ਨੇ ਉਹਨਾਂ ਨੂੰ ਆਮ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਪਤਾ ਹੁੰਦਾ ਜਿਹੜੇ ਆਮ ਘਰਾਂ ਦੇ ਵਿੱਚ ਬਲ ਕੇ ਬੜ ਕੇ ਵੱਡੇ ਹੋਏ ਆ ਆਮ ਲੋਕਾਂ ਦੇ ਨਾਲ ਜੁੜਿਆ ਅਗਰ ਉਹੋ ਜਿਹਾਂ ਕੋਲੇ ਕੁਰਸੀਆਂ ਮਿਲਦੀਆਂ ਨੇ ਤਾਂ ਉਹ ਆਮ ਲੋਕਾਂ ਲਈ ਕੰਮ ਕਰਦੇ ਆ ਸੋ ਅਮੀਰ ਕਰਦੇ ਆ ਵੀ ਬਾਈ ਗੁਰਤੇਜ ਖੋਸਾ ਜੀ ਹੁਣ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਕਿਉਂਕਿ ਮੈਂ ਸਟੇਟ ਸੈਕਟਰੀ ਹੋਣੇ ਰਾਤੇ ਤੇ ਮਾਲਵਾ ਸੈਂਟਰ ਜ਼ੋਨ ਦਾ ਇੰਚਾਰਜਾਂ ਇਹਨਾਂ ਨੂੰ ਵਧਾਈ ਦੇਣਾ ਪੂਰੀ ਮਾਲਵਾ ਸੈਂਟਰ ਜ਼ੋਨ ਦੀ ਟੀਮ ਵੱਲੋਂ ਸਾਰੇ ਸਾਡੇ 24 ਐਮਲਐਸ ਸਵਾਨ ਮੰਤਰੀ ਸਵਾਨਾਂ ਦੇ ਵੱਲੋਂ ਜਿਹੜੀ ਸਾਡੇ ਸੈਂਟਰ ਜ਼ੋਨ ਦੇ ਨੇ ਸੋ ਉਮੀਦ ਵੀ ਕਰਦੇ ਆ ਵੀ ਇਮਾਨਦਾਰੀ ਨਾਲ ਤਨਦੇਹੀ ਨਾਲ ਤੇ ਮਿਹਨਤ ਨਾਲ ਜਿਸ ਤਰ੍ਹਾਂ ਇਹ ਪਹਿਲਾਂ ਆਪਣੀਆਂ ਦਿੱਤੀਆਂ ਜ਼ਿੰਮੇਵਾਰੀਆਂ ਸੰਗਠਨ ਦੀਆਂ ਨਿਭਾਉਂਦੇ ਆਏ ਨੇ ਜੇ ਸਰਕਾਰ ਦੇ ਵਿੱਚ ਜਿਹੜੀ ਅਹਿਮ ਜ਼ਿੰਮੇਵਾਰੀ ਮਿਲੀ ਆ ਬਹੁਤ ਕੁਝ ਜਿਹੜਾ ਡਿਸਟ੍ਰਿਕਟ ਪਲੈਨ ਬੋਰਡ ਦੇ ਹੱਥ ਹੁੰਦਾ ਜਿਹੜਾ ਉਹ ਕੀਤਾ ਜਾ ਸਕਦਾ ਇਹ ਇਮਾਨਦਾਰੀ ਨਾਲ ਹੀ ਜ਼ਿੰਮੇਵਾਰੀ ਨਿਭਾਉਣਗੇ ਸਰਕਾਰ ਨੇ ਅੱਜ ਤੱਕ ਤੁਸੀਂ ਪੁਰਾਣੀ ਹਿਸਟਰੀ ਚੱਕ ਲਓ ਜਿੰਨੀਆਂ ਵੀ ਸਰਕਾਰਾਂ ਬਣੀਆਂ ਭਾਵੇਂ ਉਹ ਖਾਲੀ ਦਲ ਦੀ ਸਰਕਾਰ ਬਣੀ ਕਾਂਗਰਸ ਦੀ ਸਰਕਾਰ ਬਣੀ ਜਿਹੜੇ ਵੀ ਉਹ ਚੋਣ ਮੈਨੀਫੈਸਟੋ ਜਾਰੀ ਕਰਦੇ ਨੇ ਉਹਨਾਂ ਦੀ ਹਿਸਟਰੀ ਚੱਕ ਲਓ ਕਿਸੇ ਨੇ ਵੀ 50% ਤੋਂ ਉੱਪਰ ਕੰਮ ਨਹੀਂ ਕਰੀ। ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰਾਂ ਮਾਝਾਗ ਮੁੱਖ ਮੰਤਰੀ ਭਗਵੰਤ ਸਿੱਧਾ ਸਾਹਿਬ ਦੀ 22 ਵਿੱਚ ਜਿਨ੍ਹਾਂ ਨੇ ਸਰਕਾਰ ਬਣੀਆ ਹਲੇ ਲਗਭਗ ਸਵਾ ਸਾਲ ਸਰਕਾਰ ਦਾ ਰਹਿੰਦਾ ਪਰ 80% ਜੋ ਵਾਅਦੇ ਕਰੇ ਸੀ ਉਹਨਾਂ 'ਚ 80% ਤੋਂ ਉੱਪਰ ਉਹ ਪੂਰੇ ਕਰ ਦਿੰਦੇ ਨੇ। ਪਰ ਹੋਰ ਬਹੁਤ ਸਾਰੀਆਂ ਜਿਹੜੇ ਕੰਮ ਨੇ ਜਿੱਦਾਂ ਸੈਂਕੜੇ ਲੱਖਾਂ ਕਰੋੜਾਂ ਰੁਪਏ ਟੋਲ ਦੇ ਵਿੱਚੋਂ ਵੱਜਦਾ ਟੋਲ ਬੰਦ ਕਰੇ ਨੇ ਨਸ਼ਿਆਂ ਦੇ ਵਿਰੁੱਧ ਵੱਡਾ ਮੁਹਿੰਮ ਚਲਾਈ ਜਾ ਰਹੀ ਆ ਔਰ ਜਿਹੜੇ ਵਿਕਾਸ ਦੀ ਗੱਲ ਆ ਜਿਸ ਤਰ੍ਹਾਂ ਮਾਨਯੋਗ ਐਮਐਲਏ ਸਾਹਿਬ ਨੇ ਦੱਸਿਆ 27 ਤੋਂ ਪਹਿਲਾਂ ਪਹਿਲਾਂ ਕੋਈ ਵੀ ਸੜਕ ਕੋਈ ਗਲੀ ਮਹੱਲਾ ਇਹ ਜਾਨੀ ਰਹੂਗਾ ਜਿੱਥੇ ਕੋਈ ਕੰਮ ਨਹੀਂ ਹੋਊਗਾ ਜੀ ਸਭ ਤੋਂ ਪਹਿਲਾਂ ਤਾਂ ਮੈਂ ਬਈ ਚੁੱਪ ਨੈਸ਼ਨਲ ਕਮਿਸ਼ਨਰ ਨਿਕੇਜੀਵਾਲ ਜੀ ਸਾਡੇ ਸ਼ੁਕਰੀਆ ਵੇਗ ਸੀਐਮ ਸਾਡੇ ਭਵਨ ਸਿੰਘ ਜੀ ਸਾਡੇ ਪਾਰਟੀ ਦੇ ਆਪਣੇ ਉੱਤਰ ਸਾਡੇ ਦਿਨੀ ਸ਼ੋਭੀ ਜੀ ਨਾਲ ਪੰਜਾਬ ਪ੍ਰਧਾਨ ਅਮਨ अरोड़ा ਜੀ ਸਸਾ ਸਾਥੀ ਵੀ ਸਿੱਖੂ ਜੀ ਐਮਐਨ ਸਾਫ ਇਨਪੋਰਟ ਬਈ ਜਰਗੀ ਆਏ ਆ ਤੇ ਸਾਰੇ ਹੀ ਸਮੁੱਚੀ ਹਾਈ ਕਮਾਂਡ ਨੂੰ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇਸ ਕਾਬਲ ਸਮਝਿਆ ਤੇ ਇਹ ਕੁਰਸੀ ਦਾ ਮਾਣ ਬਖਸ਼ਿਆ ਬਾਕੀ ਜੋ ਪਾਰਟੀ ਡਿਊਟੀ ਲਾਉਂਦੀ ਹੈ ਉਹ ਤੇ ਅਸੀਂ ਖਰੇ ਉਤੋਂ ਦੀ ਕੋਸ਼ਿਸ਼ ਕਰੀ ਦੀ ਹੈ ਕਿ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਤੇ ਕਲੀਨਸਟਰ ਨਾਲ ਅਸੀਂ ਤਾਂ ਬੈਠੇ ਹੀ ਆ ਕੋਈ ਗੱਲ ਨਹੀਂ ਤੁਸੀਂ ਕੰਮ ਮੇਰਾ ਪਹਿਲਾਂ ਵੀ ਦੇਖਿਆ ਜਦੋਂ ਵੀ ਕੋਈ ਜ਼ਿੰਮੇਵਾਰੀ ਪੈਂਦੀ ਹੈ ਤਾਂ ਫਿਰ ਉਹਦੇ ਤੇ ਕੰਮ ਵੀ ਕਰੀ ਤਾਂ ਸਾਰਾ ਕਰੀਮਵਾਤ ਕਰਨਾ ਪੈਂਦਾ ਮੇਰਾ ਸਾਫ਼ ਖੜੇ ਸਾਡੇ ਗੱਡੀ ਦੇ ਇੰਜਨ ਖੜੇ ਆ ਹੈਂ ਜਰ ਸਭ ਖੜੇ ਸਾਰਿਆਂ ਦੀ ਰਾਏ ਨਾਲ ਜੋ ਵੀ ਸ਼ਹਿਰ ਨਹੀਂ ਕਰਨੀਆਂ ਲੋੜੀ ਦੀਆਂ ਚੀਜ਼ਾਂ ਨੇ ਜਾਂ ਕੁਝ ਵੀ ਗਵਰਨਮੈਂਟ ਦੇ ਕੰਮਾਂ ਜਾਂ ਨਵੀਆਂ ਪਲੈਨਿੰਗਸ ਨੇ ਉਹ ਅਸੀਂ ਸਾਰਿਆਂ ਤੇ ਇਕੱਠੇ ਹੋ ਕੇ ਸਾਰੇ ਗਵਰਨਮੈਂਟ ਦੇ ਕੰਮ ਕਰਾਂਗੇ ਪੰਜਾਬ ਨੂੰ ਵਧੀਆ ਬੰਗਲਾ ਪੰਜਾਬ ਬਣਾਉਣਾ ਸਾਡੀ ਡਿਊਟੀ ਲੱਗੀ ਹੈ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਵਰਤੇਜ ਸਿੰਘ ਖੂਸਾ ਜੀ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਇਆ ਗਿਆ। ਸੁਭਾਗਾ ਦੇਣਾ ਔਰ ਕੋਈ ਸਰਕਾਰ ਦਾ 1 ਸਾਲ ਬਚਿਆ ਬਹੁਤ سارے ਕੰਮ ਜਿਹੜੇ ਹਲੇ ਕਰਨ ਵਾਲੇ ਪਏ ਆ ਸੋ ਅਸੀਂ ਕੋਸ਼ਿਸ਼ ਕਰਾਂਗੇ ਤੇਜ਼ੀ ਦੇ ਨਾਲ ਕਿਉਂਕਿ ਪਲੈਨਿੰਗ ਹੈ ਜਿਹੜੀ ਉਹ ਪਲੈਨਿੰਗ ਬਹੁਤ ਜ਼ਰੂਰੀ ਹੈ ਸੋ ਸਾਰੇ ਰਲ ਮਿਲ ਕੇ ਜਿੰਨੇ ਵੀ ਹੈਗੇ ਆ ਚੇਅਰਮੈਨ ਸਾਹਿਬ ਕਿਉਂਕਿ ਜਿਹੜੀ ਹੈਗੀ ਆ ਇਹ ਨੂੰ ਵੀ ਵਾਰੀ ਚੱਕਣਗੇ ਉਹਨਾਂ ਨੂੰ ਦੱਸਾਂਗੇ ਪੂਰੇ ਜ਼ਿਲ੍ਹੇ ਦੇ ਅੰਦਰ ਜੋ ਜੋ ਪਲਾਨ ਕਰਨ ਵਾਲਾ ਉਹ ਪਲਾਨ ਕਰਕੇ ਉਹਨੂੰ ਲਾਟੇ ਜਾਣਾ ਦੇਖੋ ਪਬਲਿਕ ਨੂੰ ਤਾਂ ਇਹ ਮੈਸੇਜ ਆ ਵੀ ਸਰਕਾਰ ਤੋਂ ਵੀ ਆਉਦੀ ਆ ਸਾਰੇ ਕੰਮ ਕਰਾਂਗੇ ਕਿਉਂਕਿ ਜਦੋਂ ਜੇ ਸ਼ਹਿਰ ਦੀ ਗੱਲ ਕਰਕੇ ਤਾਂ 3 ਸਾਲ ਪਹਿਲਾਂ ਤੇ ਉਹ ਸੱਚੀ ਸਰਕਾਰ ਸੀ ਸਾਰਾ ਸ਼ਹਿਰ ਪੱਟਿਆ ਮਿਲਿਆ ਸੀ ਕਿਸੇ ਹੱਦ ਤੱਕ ਅਸੀਂ ਸ਼ਹਿਰ ਨੂੰ ਤੇ ਉਹ ਤੋਂ ਹੀ ਪਰਨ ਚ ਕਾਮਯਾਬ ਹੋਏ ਆ ਜਿਹੜੇ ਸਰਕਾਰ ਇਹਨਾਂ ਨੇ ਸਾਨੂੰ ਪੱਟ ਕੇ ਦਿੱਤੇ ਸੀ ਸੋ ਅਗਲੀ ਜਿਹੜੀ ਪਲੈਨਿੰਗ ਹੈ ਸ਼ਹਿਰ ਨੂੰ ਨਵਾਂ ਬਣਾਉਣਾ ਇੱਕ ਵੱਡਾ ਬਾਈਪਾਸ ਹੈ ਜਿਹੜਾ ਵਿਚਾਰधीन ਹੈ ਸਰਕਾਰ ਦੇ ਉਹ तकरीबन ਉਹ ਵੀ ਸਿਰੇ ਲੱਗਿਆ ਹੋਇਆ ਵੱਡਾ ਬਾਈਪਾਸ ਸ਼ਾਉਣੀ ਦੇ ਉੱਤੋਂ ਦੀ ਕੰਮੇਣਾ ਨਵਾਂ ਕਿਲਾ ਪਿੰਡਾਂ ਤੋਂ ਉੱਤੋਂ ਦੀ ਹੋ ਕੇ ਜਿਹੜਾ ਕੋਈ ਸ਼ਹਿਰ ਦੇ ਵਿੱਚ ਦੀ ਆਰਮੀ ਨੂੰ ਲੰਘਣ ਦੀ ਵੀ ਪ੍ਰੋਬਲਮ ਆਉਂਦੀ ਹੈ ਸੋ ਅਸੀਂ ਸਾਰੇ ਉਸ ਤੇ ਲੱਗੇ ਹੋਏ ਨੈਸ਼ਨਲ ਹਾਈਵੇ ਦੇ ਨਾਲ ਵੀ ਗੱਲ ਕਰ ਰਹੇ ਹਾਂ ਤੋ ਜਿਹੜੀਆਂ ਜਿਹੜੀਆਂ ਹੁਣ ਕੋਕੇ ਜ਼ਿੰਮੇਵਾਰੀਆਂ ਚੇਅਰਮੈਨ ਸਾਹਿਬ ਦੇ ਕਲਮ ਨਾਲ ਚੱਲ ਰਹੀਆਂ ਇਹਨਾਂ ਨੂੰ ਵੀ ਜ਼ਿੰਮੇਵਾਰਲਾਵਾਂਗੇ ਕਿ ਜਿਆਦਾ ਕਿ ਜਿੱਥੇ ਜਿੱਥੇ ਕੋਈ ਪਲਾਨਿੰਗ ਦੇ ਲੋਕ ਦੱਸਣਗੇ ਕਿ ਐਸ ਪਾਸੇ ਆ ਚੀਜ਼ ਦੀ ਲੋੜ ਆ ਤੋ ਪਲਾਨ ਕਰਾਂਗੇ ਸਰਕਾਰ ਦੀ ਜਨਵਰੀ ਪਹਿਲਾਂ ਕਿਸੇ ਨਹੀਂ ਜ਼ਿੰਮੇਵਾਰੀ ਨਭਾਈ ਨਹੀਂ ਤਾਂ ਹੀ ਤਾਂ 75 ਸਾਲਾਂ ਤੋਂ ਆਪਾਂ ਇਹਨਾਂ ਹਾਲਾਤਾਂ 'ਚ ਜੂਝ ਰਹੇ ਆਂ ਆ ਰਹੀ ਏ ਜੀ ਇੰਡਸਟਰੀ ਆ ਰਹੀ ਆ ਬਹੁਤ ਜਲਦ ਤੁਹਾਨੂੰ ਅਸੀਂ ਉਹਦੀ ਖੁਸ਼ਖਬਰੀ ਦੇਵਾਂਗੇ ਕਿਉਂਕਿ ਸਾਡੀ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਅੱਜ ਤੱਕ ਕਿਤੇ ਵੀ ਨੀਂ ਪੱਥਰ ਇਹੋ ਜਿਹਾ ਨਹੀਂ ਲਾਇਆ ਜਿਹੜਾ ਸਿਰਫ ਪਲਾਨ ਜਦੋਂ ਅਸੀਂ ਕੰਮ ਕਰਦੇ ਆ ਜਿੰਨੇ ਨਹੀਂ ਪੱਥਰ ਲਾਏ ਜਿਨ੍ਹਾਂ ਦੇ ਟੈਂਡਰ ਲੱਗੇ ਆ ਸੀ ਉਹਨਾਂ ਦੇ ਲਾਏ ਸੋ ਸਾਰੇ ਦੇ ਸਾਰੇ ਜਿਹੜੇ ਕੰਮ ਆ ਜਿੱਦੇ ਇੰਡਸਟਰੀ ਆਉਣੀ ਉਹਦੇ ਮੁੱਖ ਮੰਤਰੀ ਸਾਹਿਬ ਵੀ ਆਉਣਗੇ ਸਾਰੇ ਆ ਕੇ ਉੱਥੇ ਨੀਂ ਪੱਥਰ ਲੁਕਣਗੇ ਤੁਹਾਨੂੰ ਸਾਰੇ ਬੁਲਾਵਾਂਗੇ ਤੁਹਾਡਾ ਮੂੰਹ ਮੱਠਾ ਉਹ ਲੱਗਿਆ ਸਰ ਉਹਦੀ ਜਾਂਚ ਵੀ ਕਰਾ ਰਹੇ ਆ ਜਿਹੜਾ ਬੰਦਾ ਦੋਸ਼ੀ ਹੋਊਗਾ ਤੁਹਾਡੇ ਸਾਹਮਣੇ ਟੰਗਾਂਗੇ ਵੀ ਉਹ ਇਹ ਨਹੀਂ ਕਰਦੇ ਸਿਗਰ ਦਾ ਬੁਰਾ ਤੇ ਨਹੀਂ ਹੱਸ ਕਿਤਾ ਦੀ ਸਿਗਰ ਮੈਂ ਜਿੰਦਾਬਾਦ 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 ਧੰਨਵਾਦ ਜੀ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਠੀਕ ਹੋ ਬਸੋਰ ਬਾਈ ਜੀ ਧੰਨਵਾਦ ਤੁਸੀਂ ਆਏ ਹੋ Yeah, I yeah. yeah, yeah.